ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਪੱਤੋ ਹੀਰਾ ਸਿੰਘ ਵਾਲਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਤੋਕੜ ਗੱਬਣ ਚੈੱਕ ਪਾਸ ਮੱਝ ਤੇ ਇੱਕ ਤੋਕੜ ਗਾਂ ਹੈ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ ਜੀ। ਸਪੈਸ਼ਲ ਬੇਨਤੀ ਹੈ ਕਿ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਤੇ ਜਿਹੜਾ ਸੂਆ ਸਵਾਇਆ ਨਾਗਾ ਉਹਦੀ ਦੋ ਟਾਈਮ ਚਾਰ ਟਾਈਮ ਮਿਲਕਿੰਗ ਕਰ ਲਿਓ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਰਾੜ ਸਾਹਿਬ, ਕੀ ਹਾਲ ਚਾਲ ਹੋ?
ਵਧੀਆ ਜੀ ਵਧੀਆ, ਤੁਸੀਂ ਦੱਸੋ ਜੀ?
ਚਲੋ ਸ਼ੁਕਰ ਹੈ, ਸ਼ੁਕਰ ਹੈ ਮਾਲਕ ਦਾ, ਕਿਰਪਾ।
ਠੀਕ ਹੈ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਗਿਆਨੀ ਮੇਜਰ ਸਿੰਘ, ਪਿੰਡ ਪੱਤੋ ਹੀਰਾ ਸਿੰਘ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਸਤਾਨਵੇਂ ਅੱਠ ਸੌ ਪੂਰਾ ਇਕਿਆਸੀ ਤਿੰਨ ਸੌ ਇੱਕ।
ਠੀਕ ਹੈ ਜੀ, ਦੋ ਨਗ ਆ ਜੀ ਅੱਜ?
ਦੋ ਨਗ ਆ ਜੀ।
ਝੋਟੀ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਹੈ ਜੀ।
ਤੀਜੇ ਹਫ਼ਤੇ ਗੱਭਣ ਆ ਜੀ?
ਤੀਜੇ ਵਾਸਤੇ ਗੱਭਣ ਹੈ, ਦੋ ਮਹੀਨੇ ਤੇ ਗਿਆਰਾਂ ਦਿਨ ਦੇ ਲਗਭਗ ਹੈ।
ਗਿਆ ਜਾਣੀ ਦੋਵਾਂ ਦੀ ਮੰਨ ਕੇ ਅੱਜ ਤੁਸੀਂ।
ਹਾਂ ਹਾਂ, ਦੋਵਾਂ ਦੀ ਮੰਨ।
ਠੀਕ ਹੈ ਜੀ, ਕਿੰਨਾ ਦੁੱਧ ਤਿਆਰ ਹੈ ਜੀ?
ਇਸ ਟਾਈਮ ਸਾਢੇ ਨੌ ਲੀਟਰ ਦੁੱਧ ਤਿਆਰ ਹੈ।
ਜੋਕ ਕੇ ਦੇ ਦਾਂਗੇ?
ਬਿਲਕੁਲ ਬਿਲਕੁਲ ਦੇਵਾਂਗੇ।
ਤੇ ਮਿਲਦੀ ਕਿਵੇਂ ਹੈ ਜੀ?
ਮਿਲਦੀ ਹੈ ਚਾਰ ਤੇ।
ਬੱਚਾ ਹੈ ਨਹੀਂ?
ਬੱਚਾ ਹੈ ਨਹੀਂਗਾ।
ਥਣਾਂ ਦੀ ਡਨ ਹੈ ਜੀ?
ਬਿਲਕੁਲ, ਕਿਆ ਬਾਤਾਂ।
ਠੀਕ ਹੈ, ਦੋਨੇ ਟਾਈਮ ਹੀ ਚਾਰ ਤੇ ਮਿਲਦੀ ਹੈ?
ਹਾਂਜੀ ਹਾਂ, ਦੋਨੋਂ ਟਾਈਮ ਚਾਰ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ।
ਲਓ।
ਸੂਆ ਦੂਜਾ ਸੂਈ ਹੈ ਜੀ, ਤੀਜੇ ਸੂਏ ਵਾਸਤੇ ਦੋ ਮਹੀਨੇ ਤੇ ਗਿਆਰਾਂ ਦਿਨਾਂ ਦੀ ਗੱਭਣ, ਚੈੱਕ ਪਾਸ ਆ। ਸਪੈਸ਼ਲੀ ਬੇਨਤੀ ਆ, ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ। ਨੈਟ ਦੁੱਧ ਜਿਹੜਾ ਤਿਆਰ ਆ ਸਾਢੇ ਨੌ ਕਿਲੋ ਜੀ?
ਸਾਢੇ ਨੌ ਕਿਲੋ।
ਠੀਕ ਆ, ਸਾਢੇ ਨੌ ਕਿਲੋ ਤਿਆਰ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ ਕੋਈ ਵੀ। ਮੋੜ ਲਿਆਓ ਜੀ। ਗੋਲ ਪਿੱਠ ਪੂੜਾ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਫੋੜ ਛੰਗ ਭੋਰਾ ਵੀ ਨਹੀਂ। ਦੋਨੇ ਟਾਈਮ ਬਾਈ ਦੱਸਦਾ ਕਿ ਚਾਟ ਤੇ ਮਿਲਦੀ ਆ, ਠੰਡੀ ਸੀਲ ਦੀ ਫੁੱਲ ਗਾਰੰਟੀ ਆ। ਸੱਜਰ ਦਾ ਕੀ ਰਿਕਾਰਡ ਆ ਜੀ ਇਹਦਾ?
ਇਹਦਾ ਜੀ ਚੌਦਾਂ ਲੀਟਰ ਦਾ ਪੂਰਾ।
ਚੌਦਾਂ ਲੀਟਰ ਦਾ ਦਿੱਤਾ ਹੋਊਗਾ, ਜਿਹੜੀ ਅੱਜ ਹੀ ਸਾਢੇ ਨੌ ਕਿਲੋ ਦੇਈ ਜਾਂਦੀ ਆ ਬਿਨਾਂ ਬੱਚੇ ਤੋਂ ਵੀ।
ਚੌਦਾਂ ਲੀਟਰ ਦੇ। ਹਾਂ ਹਾਂ, ਬਿਲਕੁਲ।
ਬਾਕੀ ਗੋਲ ਪਿੱਠ ਪੂੜਾ, ਸ਼ੌਕੀਨ ਮੱਝ ਕਹਿ ਸਕਦੇ ਆ ਆਪਾਂ।
ਇੱਕ ਟਾਈਮ ਦੇ ਦਿਓ।
ਆ ਸਮਾਂ ਤੁਹਾਨੂੰ ਦਿਖਾ ਦਿੰਨੇ ਆ ਜੀ ਵੀਡੀਓ ਬਣਾਉਣ ਦਾ, ਗਿਆਰਾਂ ਵੱਜ ਕੇ ਤੇ ਉਣੰਜਾ ਮਿੰਟ ਹੋ ਗਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ ਜੀ ਇਹਦੀ ਬਿਆਸੀ ਹਜ਼ਾਰ ਰੁਪਈਆ।
ਹੋ ਜੂ ਮਾਨਤਾਨ ਜੀ?
ਬਿਲਕੁਲ ਕਰ ਦਿਆਂਗੇ, ਖੁੱਲਾ ਕਰ ਦਿਆਂਗੇ।
ਠੀਕ ਹੈ ਜੀ, ਜਾਇਜ਼ ਡਿਮਾਂਡ ਆ ਜੀ ਬਿਆਸੀ ਹਜ਼ਾਰ ਰੁਪਿਆ। ਜਿੱਦਾਂ ਤਿਆਰ ਹੋ ਗਈ ਤੁਹਾਨੂੰ ਵੀ ਪਤਾ ਵੀਰੇ ਕਿਹੜੇ ਭਾਅ ਵਿਕਣੀ ਆ। ਚੰਗੀ ਆ ਮੱਝ, ਸੰਭੀ ਪਲੀ ਆ, ਗੋਲ ਪਿੱਠ ਪੁੜੇ ਵਾਲੀ, ਬੇਲ ਵੀ ਚੰਗੀ ਆ, ਵਜਨ ਵੀ ਚੰਗਾ। ਤੇ ਦੋ ਨੰਬਰ ਵੈੜ ਵੀਰੇ, ਸੂਆ ਕਿੰਨਾ ਜੀ?
ਇਹ ਪਹਿਲਾ ਸੂਆ ਜੀ।
ਦੰਦੋ ਜੀ?
ਦੰਦੋਂ ਤਾਂ ਮੈਂ ਨਹੀਂ ਕਦੇ ਵੇਖੀ ਜੀ।
ਜਵਾਨ ਹੀ ਹੋਈ ਜੀ।
ਹਾਂ ਹਾਂਜੀ, ਇਹਨੂੰ ਹੋ ਗਏ ਢਾਈ ਮਹੀਨੇ।
ਮੰਨ ਕੇ ਆ ਜੇ ਕੋਈ। ਕਦੋਂ ਸੂਈ ਹੈ ਜੀ? ਏ ਆਈ ਵਗੈਰਾ ਹੋਈ ਹੈ ਜੀ?
ਏ ਆਈ ਕੋਈ ਨਹੀਂ ਹੋਈ ਹਜੇ।
ਠੀਕ ਹੈ। ਕਿੰਨਾ ਦੁੱਧ ਤਿਆਰ ਆ ਜੀ?
ਇਸ ਟਾਈਮ ਸਾਢੇ ਗਿਆਰਾਂ ਲੀਟਰ ਦੁੱਧ ਤਿਆਰ ਹੈ।
ਜੋਕ ਕੇ ਦੇ ਦਾਂਗੇ ਜੀ?
ਦੇ ਦਿਆਂਗੇ, ਬਿਲਕੁਲ ਦੇਵਾਂਗੇ।
ਥਣਾ ਦੀ ਡਨ ਆ ਜੀ?
ਬਿਲਕੁਲ, ਕਿਆ ਬਾਤ ਹੈ।
ਠੀਕ ਹੈ ਜੀ, ਤੋੜ ਕੇ ਦਿਖਾ ਦਿਓ ਜੀ।
ਆ ਲਓ।
ਸੂਆ ਪਹਿਲਾ ਸੂਈ ਹੈ ਜੀ, ਛੋਟੇ ਛੋਟੇ ਸੈਂਗਾ ਮਾਰਦੀ ਮੂਰਦੀ ਤਾਂ ਨਹੀਂ ਜੀ?
ਨਾ ਨਾ, ਜਮਾ ਹੀ ਨਹੀਂ, ਕੋਈ ਬਾਤ ਨਹੀਂ।
ਠੀਕ ਹੈ ਜੀ। ਬਾਕੀ ਚੰਗੀ ਆ, ਕੱਦ ਕਾਠ ਦੇ ਪੱਖ ਤੋਂ ਵੀ ਚੰਗੀ ਆ, ਵਜਨ ਵਜੂਦ ਦੇ ਪੱਖ ਤੋਂ ਵੀ ਚੰਗੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੀ। ਵੀਰ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ। ਕੱਦ ਕਾਠ ਵੀ ਚੰਗਾ, ਜਾਤ ਬਰੀਡ ਦੇ ਪੱਖ ਤੋਂ ਵੀ ਪੂਰੀ ਚੰਗੀ ਆ। ਢਾਈ ਮਹੀਨੇ ਸਮਾਂ ਬਾਈ ਦੱਸਦਾ ਕਿ ਸੂਈ ਨੂੰ ਹੋ ਗਏ, ਕੋਈ ਏ ਆਈ ਨਹੀਂ ਹੋਈ। ਆਪਾਂ ਐਵੇਂ ਕਹਿ ਦਈਏ ਬਈ ਦਸਾਂ ਦਿਨਾਂ ਦੀ ਹੋਈ ਆ, ਪੰਦਰਾਂ ਦਿਨਾਂ ਦੀ ਹੋਈ ਆ। ਗੋਡਾ ਪੱਕੇ ਥਾਂ ਕਾਰਨ ਹੋਇਆ ਵਾ ਜੀ?
ਹਾਂ, ਪੱਕੇ ਥਾਂ ਕਰਕੇ।
ਠੀਕ ਆ ਵੀਰੇ, ਇਹ ਤਾਂ ਹੋ ਹੀ ਜਾਂਦਾ, ਮੈਟ ਮੂਟ ਹੋਣ ਤਾਂ ਨਹੀਂ ਹੁੰਦੇ, ਥੋੜਾ ਜਿਹਾ ਪੱਕੇ ਥਾਂ ਦਾ ਕਈ ਵਾਰ ਕਰ ਜਾਂਦੀਆਂ ਗਾਵਾਂ।
ਹਾਂ, ਬਦੋ ਬਦੀ ਹੋ ਜਾਂਦੀ ਹੈ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ। ਤੇ ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ ਹੈਗੀ ਹੈ ਜੀ ਸੈਂਤੀ ਹਜ਼ਾਰ ਰੁਪਇਆ, ਦੇਣ ਲੈਣ ਹਾਂ ਨਾ।
ਯੈਸ ਨੋ?
ਯੈਸ ਨੋ।
ਦੁੱਧ ਆਪਦਾ ਜੋਕ ਕੇ ਲੈ ਜੇ।
ਬਿਲਕੁਲ ਦੁੱਧ ਲੈਣਾ।
ਜਾਇਜ਼ ਡਿਮਾਂਡ ਆ ਜੀ, ਸੈਂਤੀ ਹਜ਼ਾਰ ਰੁਪਈਆ ਡਿਮਾਂਡ ਆ, ਬਿਲਕੁਲ ਜਾਇਜ਼ ਭਾਅ ਚ ਦੋਨੇ ਨਗ ਤੁਹਾਨੂੰ ਮਿਲ ਜਾਣੇ ਆ ਜੀ। ਜਿਹਨੂੰ ਨਗ ਪਸੰਦ ਆਉਂਦਾ, ਕੋਈ ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਧੰਨਵਾਦ।
ਹਾਂ।